ਕਹਿੰਦੇ ਨੇ ਕਿ ਸ਼ਰਤਾਂ ਰੱਖ ਕੇ ਬਣਾਈ ਗਈ ਕੋਈ ਵੀ ਚੀਜ਼ ਕਦੇ ਵੀ ਨੇਪਰੇ ਨਹੀਂ ਚੜ੍ਹਦੀ, ਤੇ ਅੱਜ ਕੱਲ੍ਹ ਤਾਂ ਰਿਸ਼ਤੇ ਵੀ ਸ਼ਰਤਾਂ ਦੇ ਰਾਹੀਂ ਹੀ ਬਣਾਏ ਜਾਂਦੇ ਨੇ। ਵਿਆਹ ਤੋਂ ਪਹਿਲਾਂ ਹੀ ਤੈਅ ਕਰ ਲਿਆ ਜਾਂਦਾ ਹੈ ਕਿ ਅਸੀਂ ਇਹ ਗੱਲਾਂ ਤੁਹਾਡੀਆਂ ਪੁਗਾ ਦੇਵਾਂਗੇ ਤੇ ਇਹ ਗੱਲਾਂ ਤੁਸੀਂ ਸਾਡੀਆਂ ਪੁਗਾ ਦਿਓ। ਕਿ ਇਸ ਤਰ੍ਹਾਂ ਦੇ ਨਾਲ ਕੋਈ ਰਿਸ਼ਤਾ ਨਿਭ ਸਕਦਾ ਹੈ? ਕਿਉਂਕਿ ਦੋਹਾਂ ਨੂੰ ਕੋਈ ਨਾ ਕੋਈ ਤਕਲੀਫ ਜ਼ਰੂਰ ਹੁੰਦੀ ਹੈ, ਪਰ ਇੱਕ ਦੂਸਰੇ ਦੀ ਮੰਨਦੇ ਹੋਏ ਇਸ ਕਰਕੇ ਨੇ ਤਾਂ ਕਿ ਸਾਨੂੰ ਸਾਡਾ ਫਾਇਦਾ ਮਿਲ ਸਕੇ। ਫਾਇਦੇ ਦੇ ਲਈ ਕੀਤੇ ਜਾ ਰਹੇ ਵਿਆਹ ਆਖਿਰਕਾਰ ਕਿਸ ਤਰ੍ਹਾਂ ਕਾਰਗਰ ਹੋਣਗੇ? ਇਹ ਅਕਸਰ ਕਿਹਾ ਜਾਂਦਾ ਹੈ ਕਿ ਪਤੀ ਪਤਨੀ ਦੇ ਵਿਚਾਲੇ ਇੱਕ ਇੱਜ਼ਤ ਦੀ, ਪਿਆਰ ਦੀ ਚਾਦਰ ਹਮੇਸ਼ਾ ਵਿਛੀ ਰਹਿਣੀ ਚਾਹੀਦੀ ਹੈ, ਪਰ ਅੱਜ ਕੱਲ੍ਹ ਲੋਕ ਇਸ ਨੂੰ ਇਕੱਠੀ ਕਰਕੇ ਪਰਾਂ ਸੁੱਟ ਰਹੇ ਨੇ। ਬੀਤੇ ਦਿਨੀ ਆਈ ਉਹ ਖਬਰ ਜਿਸ ਨੂੰ ਕਿ ਸਾਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ। ਮਹਿਜ਼ ਵੀਹ ਦਿਨ ਦੇ ਵਿੱਚ ਇੱਕ ਕੁੜੀ ਦੇ ਵਿਆਹ ਤੋਂ ਬਾਅਦ ਉਸ ਦੀ ਜਾਨ ਲਈ ਗਈ ਅਤੇ ਇਸ ਪੂਰੀ ਘਟਨਾ ਤੋਂ ਬਾਅਦ ਮੁੰਡੇ ਸਮੇਤ ਉਸ ਦੇ ਪਰਿਵਾਰ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਅਤੇ ਹੁਣ ਇਸ ਨੂੰ ਲੈ ਕੇ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ, ਪਰ ਲੋਕਾਂ ਨੂੰ ਹਲੇ ਵੀ ਇਸ ਗੱਲ ਤੇ ਯਕੀਨ ਨਹੀਂ ਹੋ ਰਿਹਾ ਕਿ ਸਭ ਕੁਝ ਵਾਪਰ ਚੁੱਕਿਆ ਹੈ ਅਤੇ ਨਾ ਹੀ ਇਸ ਗੱਲ ਤੇ ਯਕੀਨ ਹੋ ਰਿਹਾ ਹੈ ਕਿ ਇਸ ਪਰਿਵਾਰ ਨੂੰ ਕੀਤੇ ਦੀ ਸਜ਼ਾ ਮਿਲੇਗੀ, ਕਿਉਂਕਿ ਉਹ ਸਰਕਾਰਾਂ ਨੂੰ ਲੈ ਕੇ, ਪੁਲਿਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਨੇ। ਤਾਂ ਕੀ ਇਸ ਦੇ ਵਿੱਚ ਸਿਰਫ ਮੁੰਡੇ ਦੀ ਗਲਤੀ ਸੀ? ਉਹ ਮੁੰਡਾ ਜੋ ਕਿ ਕੁੜੀ ਨੂੰ ਵਿਆਹ ਕੇ ਲੈ ਕੇ ਆਇਆ, ਉਸ ਦੇ ਨਾਲ ਕਮਰੇ ਦੇ ਵਿੱਚ ਸੀ, ਰਾਤ ਦੇ ਸਮੇਂ ਉਸਨੇ ਆਪਣੀ ਪਤਨੀ ਦੀ ਜਾਨ ਲਈ, ਸਵੇਰ ਹੁੰਦੇ ਹੀ ਮੋਟਰਸਾਈਕਲ ਲੈ ਕੇ ਘਰ ਤੋਂ ਨਿਕਲ ਗਿਆ। ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਸਾਨੂੰ ਕੁਝ ਪਤਾ ਨਹੀਂ ਲੱਗਿਆ ਤੇ ਮੋਟਰਸਾਈਕਲ ਦੀ ਆਵਾਜ਼ ਸੁਣ ਕੇ ਅਸੀਂ ਉੱਠੇ, ਉਸ ਤੋਂ ਪਹਿਲਾਂ ਸਾਨੂੰ ਕੋਈ ਆਵਾਜ਼ ਨਹੀਂ ਆਈ, ਸਾਨੂੰ ਕੁਝ ਵੀ ਪਤਾ ਨਹੀਂ ਕਿ ਉਹਨਾਂ ਦੇ ਘਰ ਦੇ ਵਿੱਚ ਮੁੰਡੇ ਤੇ ਕੁੜੀ ਦੇ ਬੈੱਡਰੂਮ ਦੇ ਵਿੱਚ ਕੀ ਕੁਝ ਹੋਇਆ। ਬੜੀ ਹੀ ਬੇਰਹਿਮੀ ਦੇ ਨਾਲ ਕੁੜੀ ਦੀ ਜਾਨ ਲਈ ਗਈ। ਉਹ ਕੁੜੀ ਜਿਸ ਦਾ ਨਾਮ ਜਸਪ੍ਰੀਤ ਕੌਰ ਸੀ, ਉਮਰ ਕਰੀਬ ਉੱਨੀ ਸਾਲ, ਅਤੇ ਉਸਨੇ ਆਪਣੇ ਚੰਗੇ ਭਵਿੱਖ ਦੇ ਲਈ ਆਇਲਸ ਕਰਨ ਤੋਂ ਬਾਅਦ ਹੁਣ ਵਿਦੇਸ਼ ਚਲੇ ਜਾਣਾ ਸੀ। ਉਸਦੇ ਸੁਪਨਿਆਂ ਨੂੰ ਕਿਸ ਤਰ੍ਹਾਂ ਦੇ ਨਾਲ ਉਸਦੇ ਪਤੀ ਨੇ ਹੀ ਰੋਂਦ ਦਿੱਤਾ ਤੇ ਉਸ ਸਹੁਰੇ ਪਰਿਵਾਰ ਨੇ ਉਸ ਦੀ ਜਾਨ ਲਈ। ਇਹ ਸਾਰੇ ਇਲਜ਼ਾਮ ਇਸ ਮੁੰਡੇ ਦੀ ਭੈਣ ਸਮੇਤ ਮਾਪਿਓ ਦੇ ਉੱਪਰ ਵੀ ਲੱਗੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਮੁੰਡੇ ਅਤੇ ਮੁੰਡੇ ਦੇ ਪਰਿਵਾਰ ਦੇ ਬਾਰੇ ਕਿ ਆਖਿਰਕਾਰ ਕੋਈ ਕਿਵੇਂ ਇਸ ਤਰ੍ਹਾਂ ਦੇ ਨਾਲ ਬੇਰਹਿਮੀ ਦੇ ਨਾਲ ਆਪਣੇ ਘਰ ਦੇ ਵਿੱਚ ਲਿਆਂਦੀ ਧੀ ਦੇ ਨਾਲ ਕਰ ਸਕਦਾ?
ਠੀਕ ਹੈ, ਮੁੰਡੇ ਨੇ ਜੋ ਕੀਤਾ ਉਹ ਗਲਤ ਕੀਤਾ। ਮੁੰਡੇ ਨੇ ਕੁੜੀ ਦੀ ਜਾਨ ਲਈ ਹੈ, ਉਹ ਬਿਲਕੁਲ ਗਲਤ ਹੈ। ਕਿਸੇ ਦੀ ਵੀ ਜਾਨ ਲੈਣਾ ਸਾਰੇ ਜਾਣਦੇ ਨੇ ਗਲਤ ਹੈ, ਪਰ ਕਿਸੇ ਨੇ ਵੀ ਇਹ ਜਾਣਨ ਦੀ ਜ਼ਰੂਰਤ ਨਹੀਂ ਕੀਤੀ ਜਾਂ ਫਿਰ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹਦੀ ਜਾਨ ਲਈ ਕਿਉਂ।
ਹੂੰ
ਉਹਦੀ ਜਾਨ ਲੈਣ ਦੇ ਪਿੱਛੇ ਇਹ ਤਾਂ ਹੈ ਨਹੀਂ ਕਿ ਬਸ ਮੁੰਡਾ ਉੱਠਿਆ ਤਾਂ ਉਹਦੀ ਜਾਨ ਲੈ ਲਈ, ਵੀ ਪੱਕਾ ਕੋਈ ਨਾ ਕੋਈ ਗੱਲ ਹੋਈ ਹੋਣੀ ਹੈ।
ਹੂੰ
ਮੁੰਡਾ ਇਹ ਤਾਂ ਹੈ ਨਹੀਂ ਕਿ ਮੁੰਡਾ ਕ੍ਰਿਮੀਨਲ ਸੀ ਜਾਂ ਫਿਰ ਉਹਦੇ ਬੈਕਗਰਾਊਂਡ ਸਹੀ ਨਹੀਂ ਸੀ, ਬਲਕਿ ਈਵਨ ਉਹ ਨਸ਼ਾ ਤੱਕ ਵੀ ਨਹੀਂ ਕਰਦਾ ਸੀਗਾ, ਠੀਕ ਹੈ।
ਹੂੰ
ਤਾਂ ਕਰਕੇ ਇਹਦੇ ਪਿਛਲੇ ਪਾਸੇ ਦੇ ਕੀ ਹੋਇਆ ਉਹ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਕੀ ਹੁੰਦਾ ਹੈ ਕਿ ਮੁੰਡੇ ਕੀ ਕਰਦੇ ਨੇ, ਸੁਣਦੇ ਰਹਿੰਦੇ ਨੇ, ਉਹ ਇਹੀ ਚਾਹੁੰਦੇ ਨੇ ਕਿ ਘਰ ਠੀਕ ਰਹੇ ਸਾਰਾ ਕੁਛ, ਦੋਨੋਂ ਤਰਫਾ ਸੋਚਦੇ ਨੇ। ਹੋ ਸਕਦਾ ਕਮਰੇ ਦੇ ਵਿੱਚ ਲੜਾਈ ਹੋਈ ਹੋਵੇ, ਹੈ ਨਾ, ਇਹੋ ਜਿਹਾ ਕੋਈ ਲੜਾਈ ਹੋਵੇ ਜਾਂ ਇਹੋ ਜਿਹੀ ਕੋਈ ਗੱਲ ਹੋਈ ਹੋਵੇ ਜਿਹਦੇ ਵਿੱਚ ਕੁੜੀ ਗਲਤ ਹੋਵੇ ਜਾਂ ਫਿਰ ਹੋ ਸਕਦਾ ਕਿ ਕੋਈ ਇਹੋ ਜਿਹੀ ਚੀਜ਼ ਹੋਈ ਹੋਵੇ ਜਾਂ ਫਿਰ ਲੜ ਰਹੇ ਹੋਣ ਤੇ ਮੁੰਡੇ ਨੂੰ ਗੁੱਸੇ ਦੇ ਵਿੱਚ ਕਰ ਕਰ ਦਿੱਤਾ ਹੋਵੇ ਸਾਰਾ ਕੁਛ। ਪਰ ਹਾਂ, ਜਾਨ ਲੈਣਾ ਤਾਂ ਬਿਲਕੁਲ ਗਲਤ ਹੈ, ਲੇਕਿਨ ਇਹਦੇ ਪਿੱਛੇ ਰੀਜਨ ਕੀ ਹੈ, ਰੀਜਨ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਰੀਜਨ ਕਰਕੇ ਹੋ ਸਕਦਾ ਕਿ ਵੀਹ ਕੁ ਦਿਨ ਹੋਈ ਸੀ, ਇਹ ਤਾਂ ਹੈ ਨਹੀਂ ਕਿ ਅੱਜ ਹੀ ਲੜਾਈ ਹੋਈ ਤਾਂ ਅੱਜ ਹੀ ਮੁੰਡੇ ਨੇ ਸਾਰਾ ਕੁਝ ਕਰਤਾ।
ਹੂੰ
ਇਹਦਾ ਮਤਲਬ ਕਿ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਕੁਛ ਨਾ ਕੁਛ ਐਵੇਂ ਦਾ ਚੱਲ ਰਿਹਾ ਸੀਗਾ ਜਿਹੜਾ ਕਿ ਮੁੰਡੇ ਦੇ ਦਿਮਾਗ ਦੇ ਵਿੱਚ ਭਰ ਰਿਹਾ ਸੀ। ਉਹ ਗੁੱਸਾ ਉਹ ਇੱਕ ਦਿਨ ਫ- ਇੱਕਦਮ ਫਟਿਆ। ਹੋ ਸਕਦਾ ਕਿ ਅੰਦਰ ਉਹ ਲੜਾਈ ਜਾਂ ਫਿਰ ਮਾਰਨ ਤੋਂ ਪਹਿਲਾਂ ਹੋ ਸਕਦਾ ਕੋਈ ਲੜਾਈ ਚੱਲ ਰਹੀ ਹੋਵੇ ਜਾਂ ਕੁਛ ਹੋ ਰਿਹਾ ਹੋਵੇ, ਤਾਂ ਕਰਕੇ।
ਦੇਖੋ, ਚਲੋ ਮੰਨ ਲਿਆ ਕਿ ਉਹਨਾਂ ਦੀ ਲੜਾਈ ਚੱਲ ਰਹੀ ਸੀਗੀ, ਬੀਤੇ ਕਈ ਦਿਨਾਂ ਤੋਂ ਚੱਲ ਰਹੀ ਸੀਗੀ, ਪਰ ਬੇਰਹਿਮੀ ਦੇ ਨਾਲ ਮਾਰਿਆ, ਉਹ ਤੁਸੀਂ ਕਿਉਂ ਨਹੀਂ ਦੇਖ ਰਹੇ?
ਹਾਂ ਹਾਂ ਹਾਂ
ਇਹ ਤਾਂ ਹੈ ਨਹੀਂ ਕਿ ਚਲੋ ਲੜਾਈ ਹੋ ਗਈ, ਗੁੱਸਾ ਹੋਇਆ, ਉੱਥੇ ਕੁਝ ਪਿਆ ਸੀ ਤੇ ਸਿਰ 'ਚ ਵੱਜ ਗਿਆ, ਗਲਤੀ ਨਾਲ ਵੱਜ ਗਿਆ, ਠੀਕ ਹੈ, ਤੇ ਬੰਦੇ ਦੀ ਜਾਨ ਚਲੀ ਗਈ। ਉਹ ਤਾਂ ਹੋ ਗਿਆ ਕਿ ਲੈਣਾ ਨਹੀਂ ਚਾਹੁੰਦਾ ਸੀ ਜਾਨ, ਪਰ ਕਿਸ ਤਰ੍ਹਾਂ ਦੇ ਉੱਥੇ ਕੋਈ ਚੀਜ਼ ਪਈ ਸੀ ਤੇ ਉਸਦੇ ਸਿਰ ਦੇ ਵਿੱਚ ਵੱਜੀ ਜਾਂ ਫਿਰ ਇਸ ਤਰ੍ਹਾਂ ਜਾਨ ਲੈ ਗਈ।
ਦੇਖੋ, ਉਸ ਟਾਈਮ ਉਸ ਟਾਈਮ ਪਤਾ ਨਹੀਂ ਕੀ ਹੋਇਆ ਹੋਊਗਾ।
ਪਰ ਤੁਸੀਂ ਕਹਿ ਰਹੇ ਹੋ ਕਿ ਉਹਨੇ ਜਾਨ ਲਈ ਹੈ ਤੇ ਗੁੱਸੇ ਦੇ ਵਿੱਚ ਲਈ।
ਹਾਂ, ਉਸ ਟਾਈਮ ਹੋ ਸਕਦਾ ਕਿ ਦਿਮਾਗ ਦੇ ਵਿੱਚ ਇੰਨਾ ਜ਼ਿਆਦਾ ਗੁੱਸਾ ਆ ਗਿਆ ਹੋਵੇ ਕਿ ਉੱਥੇ ਕੋਈ ਤੀਜਾ ਬੰਦਾ ਹੈ ਹੀ ਨਹੀਂ ਸੀ। ਜੇ ਤੀਜਾ ਬੰਦਾ ਹੁੰਦਾ ਸ਼ਾਇਦ ਛੁਡਵਾ ਦਿੰਦਾ, ਠੀਕ ਹੈ।
ਨਹੀਂ, ਪਰ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਉੱਥੇ ਤੀਸਰਾ ਬੰਦਾ ਨਹੀਂ ਸੀ?
ਕਈ
ਘਰ ਦੇ ਵਿੱਚ ਸਾਰਾ ਪਰਿਵਾਰ ਮੌਜੂਦ ਸੀ, ਚਾਹੇ ਕਮਰੇ ਤੋਂ ਬਾਹਰ ਸੀ।
ਦੇਖੋ, ਹੁਣ ਤੱਕ ਜੋ ਪਤਾ ਚੱਲਿਆ ਉਹ ਤਾਂ ਇਹੀ ਸੀ ਨਾ ਕਿ ਕਮਰੇ ਦੇ ਵਿੱਚ ਦੋਨੋਂ ਜਾਣੇ ਇਕੱਲੇ ਸੀਗੇ।
ਹੂੰ
ਅਸੀਂ ਆਪਣੇ ਕੋਲੋਂ ਕਿੱਦਾਂ ਕਹਿ ਦਈਏ ਕਿ ਉੱਥੇ ਤੀਜਾ ਬੰਦਾ ਹੈਗਾ ਸੀ? ਜੇ ਤੀਜਾ ਬੰਦਾ ਹੁੰਦਾ, ਮੈਨੂੰ ਲੱਗਦਾ ਕਿ ਇਹ ਤਾਂ ਹੈ ਨਹੀਂ ਕਿ ਹੁਣ ਪੰਜ ਬੰਦੇ ਆ, ਪੰਜ ਦੇ ਪੰਜ ਇਹੀ ਸੋਚਦੇ ਹੋਣਗੇ ਕਿ ਕੁੜੀ ਨੂੰ ਐਵੇਂ ਕਰ ਦਿਓ, ਖਤਮ ਕਰ ਦਿਓ।
ਘਰ ਦੇ ਵਿੱਚ ਤਾਂ ਮੌਜੂਦ ਸੀ ਨਾ, ਉਹ ਖੁਦ ਘਰ ਦੇ ਕਹਿ ਰਹੇ ਨੇ ਕਿ ਅਸੀਂ ਘਰ ਦੇ ਵਿੱਚ ਮੌਜੂਦ ਸੀ। ਹੂੰ
ਨਹੀਂ, ਕੋਈ ਨਾ ਕੋਈ ਹੁੰਦਾ ਹੈ ਕਿ ਜਿਹੜਾ ਛੁਡਵਾ ਰਿਹਾ ਹੋਵੇ, ਠੀਕ ਹੈ। ਲੇਕਿਨ ਉਸ ਟਾਈਮ ਹੋ ਸਕਦਾ ਕਿ ਮੁੰਡੇ ਦੇ ਦਿਮਾਗ ਦੇ ਵਿੱਚ ਜਾਂ ਫਿਰ ਲੜਾਈ ਲੜੂਈ ਕਰਦੇ ਹੀ ਇੱਧਰ ਉੱਧਰ ਧੱਕਾ ਮੁੱਕਾ ਹੋ ਗਿਆ ਹੋਵੇ, ਉਹਦੇ ਕਰਕੇ ਜਾਨ ਚਲ ਗਈ ਹੋਵੇ। ਦੇਖੋ, ਇਹ ਤਾਂ ਸਰ
ਨਹੀਂ, ਉਸ ਕਰਕੇ ਜਾਨ ਇਹ ਨਹੀਂ ਗਈ, ਬਿਲਕੁਲ ਕਲੀਅਰ ਹੋ ਚੁੱਕਿਆ ਹੈ। ਜਿਹੜੀ ਰਿਪੋਰਟ ਸਾਹਮਣੇ ਆਣੀ ਸੀ ਉਹ ਵੀ, ਅਤੇ ਜਿਨ੍ਹਾਂ ਲੋਕਾਂ ਨੇ ਮ੍ਰਿਤਕ ਦੇ ਦੇਖੀ ਹੈ ਕੁੜੀ ਦੀ, ਉਸ ਤੋਂ ਵੀ ਬਿਲਕੁਲ ਸਾਫ਼ ਹੈ ਕਿ ਕੁੜੀ ਨੂੰ ਬੇਰਹਿਮੀ ਦੇ ਨਾਲ ਮਾਰਿਆ ਗਿਆ ਹੈ। ਕੋਈ ਗਲਤੀ ਦੇ ਨਾਲੋਂ ਨਹੀਂ ਮਰੀ ਹੈ, ਕੋਈ ਅਚਾਨਕ ਲੱਗੀ ਹੋਈ ਚੀਜ਼ ਨਹੀਂ ਹੈ, ਸਗੋਂ ਬਾਰ-ਬਾਰ ਖੋਭਿਆ ਗਿਆ, ਇੱਕ ਨੋਕੀਲੀ ਚੀਜ਼ ਉਸ ਤੇ ਬਾਰ-ਬਾਰ ਮਾਰੀ ਗਿਆ, ਯਾਨੀ ਕਿ ਜਾਨ ਪੂਰੀ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੇਕਰ ਇੱਕ ਵਾਰੀ ਵਾਰ ਗਲਤੀ ਨਾਲ ਹੋ ਗਿਆ ਸੀ, ਉਸ ਨੂੰ ਹਸਪਤਾਲ ਲਿਜਾਇਆ ਜਾ ਸਕਦਾ ਸੀ, ਉਸ ਦੀ ਜਾਨ ਬਚਾਈ ਜਾ ਸਕਦੀ ਸੀ, ਪਰ ਉਸ ਨੂੰ ਉਦੋਂ ਤੱਕ ਮਾਰਿਆ ਗਿਆ ਜਦ ਤੱਕ ਉਸ ਦੀ ਜਾਨ ਨਹੀਂ ਨਿਕਲ ਗਈ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਉਹਨੂੰ ਮਾਰਿਆ, ਠੀਕ ਹੈ, ਲੇਕਿਨ ਹੁਣ ਤੁਸੀਂ ਉਹਦੇ ਪਰਿਵਾਰ ਦੇ ਪਿੱਛੇ ਵੀ ਪੈ ਗਏ ਕਿ ਹਾਂ ਵੀ ਜਦ ਮੁੰਡਾ ਮੰਨ ਰਿਹਾ, ਉਹਦੇ ਪਰਿਵਾਰ ਵੱਲ ਮੰਨ ਰਿਹਾ ਕਿ ਮੁੰਡੇ ਨੇ ਮਾਰਿਆ, ਤੁਸੀਂ ਪਰਿਵਾਰ ਦੇ ਪਿੱਛੇ ਕਿਉਂ ਪੈ ਗਏ? ਵੀ ਹੋ ਸਕਦਾ ਕਿ ਸੱਚੀ ਪਰਿਵਾਰ ਇਨਵੋਲਵ ਨਾ ਹੋਵੇ, ਕਮ ਸੇ ਕਮ ਪਰਿਵਾਰ ਦੇ ਤੁਹਾਡੇ ਸਾਹਮਣੇ ਆ ਕੇ ਉਸ ਟਾਈਮ ਰੋ ਰਿਹਾ, ਲਗਾ ਰਿਹਾ ਕਿ ਮੁੰਡੇ ਨੇ ਐਵੇਂ ਕੀਤਾ, ਆਪਣੇ ਮੁੰਡੇ ਨੂੰ ਹੀ ਐਵੇਂ ਕਹਿ ਰਿਹਾ। ਇਹਦਾ ਮਤਲਬ ਕੋਈ ਹੋ ਸਕਦਾ ਕਿ ਸੱਚੀ ਕਮਰੇ ਦੇ ਵਿੱਚ ਕੁਛ ਨਾ ਕੁਛ ਐਵੇਂ ਦਾ ਹੋਇਆ ਹੋਵੇ ਤੇ ਉਸ ਟਾਈਮ।
ਪਰ ਤੁਸੀਂ ਵੀ ਕਿਵੇਂ ਕਹਿ ਸਕਦੇ ਹੋ ਕਿ ਪਰਿਵਾਰ ਨੂੰ ਆਪਾਂ ਵਿੱਚ ਨਾ ਲਈਏ?
ਲੇਕਿਨ
ਹੁਣ ਤੁਸੀਂ ਇੱਕ ਘਰ ਦੇ ਵਿੱਚ ਰਹਿੰਦੇ ਹੋ, ਤੁਸੀਂ ਮੇਰੀ ਗੱਲ ਸੁਣੋ, ਇੱਥੇ ਸਮਝਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਇੱਕ ਘਰ ਦੇ ਵਿੱਚ ਰਹਿੰਦੇ ਹੋ, ਤੁਹਾਡੇ ਮਾਂ ਮਾਂ ਪਿਓ ਵੀ ਨਾਲ ਰਹਿ ਰਹੇ ਨੇ, ਭੈਣ ਭਰਾ ਵੀ ਨਾਲ ਰਹਿ ਰਹੇ ਨੇ।
ਕਿਉਂਕਿ
ਆਪਣੇ ਕੋਈ ਇੰਨੀਆਂ ਹਵੇਲੀਆਂ ਤਾਂ ਹੈ ਨਹੀਂ ਕਿ ਇੱਕ ਇੱਕ ਕਿੱਲੇ ਦੇ ਵਿੱਚ ਇੱਕ ਕਮਰਾ ਪਿਆ ਹੋਇਆ। ਕਮਰੇ ਨਾਲ ਨਾਲ ਜੁੜੇ ਹੋਏ ਨੇ। ਰਾਤ ਦਾ ਸਮਾਂ ਸੀ, ਬਿਲਕੁਲ ਸ਼ਾਂਤੀ ਸੀ ਚਾਰੇ ਪਾਸੇ। ਇਹ ਨਹੀਂ ਕਿਉਂਕਿ ਵਿਆਹ ਵਾਲਾ ਮਾਹੌਲ ਸੀ, ਡੀਜੇ ਵੱਜ ਰਿਹਾ ਸੀ ਤੇ ਕਿਸੇ ਨੂੰ ਪਤਾ ਨਹੀਂ ਲੱਗਿਆ। ਸ਼ਾਂਤੀ ਸੀ, ਸੌਣ ਦਾ ਟਾਈਮ ਸੀ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਰੋਟੀ ਖਾ ਕੇ ਆਪਣੇ ਆਪਣੇ ਕਮਰਿਆਂ ਦੇ ਵਿੱਚ ਗਏ ਹਾਂ।
ਠੀਕ ਹੈ, ਕੋਈ ਖੜਕਾ ਹੋਵੇ ਆਪਣੇ ਆਪਣੇ ਗਲੀ ਆਪਣੀ ਗਲੀ ਗਵਾਂਢ ਦੇ ਵਿੱਚ ਵੀ।
ਹੋ ਸਕਦਾ ਕਿ ਇਹ ਸਾਰਾ ਕੁਝ ਇਹ ਸਾਰਾ ਕੁਝ ਬਹੁਤ ਜਲਦੀ ਹੋਇਆ ਹੋਵੇ। ਹੋ ਇਹ ਵੀ ਤਾਂ ਹੋ ਸਕਦਾ ਕਿ ਇਹ ਸਾਰਾ ਕੁਝ ਬੜਾ ਜਲਦੀ ਹੋਇਆ ਹੋਵੇ, ਜਾਂ ਫਿਰ ਕੁਝ ਹੋ ਸਕਦਾ ਕਿ ਜਿੱਦਾਂ ਕਿ ਕੋਈ ਪਰਸਨਲ ਆਪਾਂ ਕੋਈ ਗੱਲਬਾਤ ਕਰ ਰਿਹਾ ਹੁੰਦਾ ਜਾਂ ਫਿਰ ਲੜਾਈ ਕਰ ਰਿਹਾ ਹੁੰਦਾ ਕਿ ਘਰਦਿਆਂ ਨੂੰ ਨਾ ਪਤਾ ਲੱਗ ਜਾਏ ਕਿ ਅਸੀਂ ਲੜਾਈ ਕਰ ਰਹੇ ਹਾਂ, ਐਵੇਂ ਕੁਝ ਹੋ ਸਕਦਾ। ਲੇਕਿਨ ਇੱਕਦਮ ਕੁਝ ਇਹੋ ਜਿਹਾ ਹੋ ਗਿਆ ਹੋਣਾ ਕਿ ਮੁੰਡੇ ਨੇ ਖਤਮ ਕਰਤਾ ਹੋਣਾ, ਨਹੀਂ ਆਵਾਜ਼ ਆਈ ਹੋਣੀ ਜ਼ਿਆਦਾ। ਠੀਕ ਹੈ, ਲੇਕਿਨ ਦੇਖਣ ਵਾਲੀ ਦੇਖਣ ਵਾਲੀ ਇਹ ਗੱਲ ਹੈ ਕਿ ਮੁੰਡੇ ਦਾ ਦਿਮਾਗ ਪਾਗਲ ਹੋਇਆ ਸੀ ਉਸ ਟਾਈਮ, ਮੁੰਡੇ ਦੇ ਦਿਮਾਗ ਦੇ ਵਿੱਚ ਗੁੱਸਾ ਭਰਿਆ ਸੀ, ਉਹ ਕਿਸੇ ਗੱਲ ਕਰਕੇ ਭਰਿਆ ਸੀਗਾ।
ਨਹੀਂ ਨਹੀਂ, ਇਸ ਗੱਲ ਦੇ ਵਿੱਚ ਬਿਲਕੁਲ ਵੀ ਸੱਚਾਈ ਨਹੀਂ ਲੱਗਦੀ। ਹਾਂ,
ਠੀਕ ਹੈ, ਹੋ ਸਕਦਾ ਕਿ ਉਹ ਗੱਲ ਇੰਨੀ ਜ਼ਿਆਦਾ ਹੈਵੀ ਹੋ ਰਹੀ ਹੋਵੇ, ਨਹੀਂ ਮੰਨ ਰਿਹਾ ਹੋਵੇ ਕੋਈ, ਜਾਂ ਫਿਰ ਕੋਈ ਇਹੋ ਜਿਹੀ ਗੱਲ ਹੋਵੇ ਜਿਹੜੀ ਉਹਦੇ ਕੋਲ ਸਹਿਣ ਨਾ ਹੋਈ ਹੋਵੇ, ਇਹ ਵੀ ਤਾਂ ਹੋ ਸਕਦਾ ਹੈ। ਠੀਕ ਹੈ, ਤਾਂ ਕਰਕੇ ਜੇ ਹੋ ਸਕਦਾ ਉਹਨੇ ਬਚਾਅ ਵਾਸਤੇ ਕੀਤਾ ਹੋਵੇ ਸਾਰਾ ਕੁਛ ਇਹ ਕਿ ਬਚਾਅ ਵਿੱਚ। ਔਰ ਉਸ ਟਾਈਮ ਜਦੋਂ ਗੁੱਸਾ ਹੁੰਦਾ ਨਾ ਬੰਦੇ ਦੇ ਵਿੱਚ, ਉਸ ਟਾਈਮ ਬੰਦੇ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਕੀ ਕਰ ਰਿਹਾ। ਠੀਕ ਹੈ,
ਤੁਸੀਂ ਕਹਿ ਰਹੇ ਹੋ ਕਿ ਬੰਦੇ ਨੂੰ ਪਤਾ ਨਹੀਂ ਲੱਗਿਆ, ਉਹਨੂੰ ਇਹ ਨਹੀਂ ਪਤਾ ਲੱਗਿਆ ਕਿ ਉਸਨੇ ਕੁੜੀ ਦੀ ਜਾਨ ਲਈ ਹੈ, ਇਹ ਪਤਾ ਲੱਗ ਗਿਆ ਕਿ ਉਹਨੇ ਮੋਟਰਸਾਈਕਲ ਲੈ ਕੇ ਘਰੋਂ ਭੱਜਣਾ। ਜੇ ਇੰਨਾ ਹੀ ਉਹ ਬੇਬਸ ਅਤੇ ਮਜਬੂਰ ਹੋ ਗਿਆ ਸੀ, ਦਿਮਾਗ ਦੇ ਉੱਪਰ ਇੰਨਾ ਹੀ ਬੋਝ ਪੈ ਗਿਆ ਸੀ, ਤਾਂ ਉੱਥੇ ਬੈਠਦਾ ਚੁੱਪ ਕਰਕੇ।
ਹਾਂ, ਮੈਂ ਇਹ ਨਹੀਂ ਕਹਿ ਰਿਹਾ ਕਿ ਮਾਰਨਾ ਸਹੀ ਹੈ, ਮਾਰਨਾ ਗਲਤ ਹੈ, ਲੇਕਿਨ ਕਿਉਂ ਮਾਰਿਆ ਉਹਦੇ ਪਿਛਲੇ ਪਿਛਲੇ ਗੁੱਸੇ ਦੇ ਵਿੱਚ ਗੁੱਸੇ ਦੇ ਵਿੱਚ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਖਤਮ ਕੀਤਾ ਜਾਂ ਕੀਤਾ, ਉਦੋਂ ਠੰਡਾ ਹੋ ਜਾਂਦਾ ਬੰਦਾ, ਫਿਰ ਉਸ ਤੋਂ ਬਾਅਦ ਇਹ ਸੋਚਦਾ ਕਿ ਮੈਂ ਅੱਗੇ ਕੀ ਕਰਾਂ।
ਤੁਸੀਂ ਕਹਿ ਰਹੇ ਹੋ ਕਿ ਗੁੱਸੇ ਦੇ ਵਿੱਚ ਹੋ ਗਿਆ, ਤਾਂ ਗੁੱਸੇ ਦੇ ਵਿੱਚ ਜੇ ਉਹਨੇ ਇਹ ਕਦਮ ਚੱਕ ਲਿਆ।
ਹੋ ਸਕਦਾ ਉਸ ਤੋਂ ਬਾਅਦ ਕੀਤਾ ਹੋਵੇ। ਹਾਂ, ਉਹ ਮੰਨ ਰਿਹਾ, ਜਦ ਆਪਣੇ ਆਪ ਮੰਨ ਰਿਹਾ ਕਿ ਹਾਂ ਵੀ ਮੈਂ ਮਾਰਿਆ, ਮੁੰਡਾ ਮੰਨ ਰਿਹਾ, ਜਾਂ ਫਿਰ ਉਹਦੇ ਘਰ ਦੇ ਮੰਨ ਰਹੇ ਕਿ ਮੁੰਡੇ ਨੇ ਮਾਰਿਆ, ਉਹਦਾ ਮਾਰਿਆ, ਉਹ ਤਾਂ ਉਹਦੇ ਵਿੱਚ ਤਾਂ ਆਪਾਂ ਕੁਝ ਲੜਨਾ ਹੀ ਗਲਤ ਹੈ ਨਾ, ਕਿਉਂਕਿ ਉਹ ਤਾਂ ਉਹਨਾਂ ਨੇ ਮੰਨ ਹੀ ਲਿਆ।
ਹੂੰ ਹੂੰ
ਆਪਾਂ ਇਹ ਸੋਚਦੇ ਹਾਂ ਕਿ ਉਹਦੇ ਪਿੱਛੇ ਦਾ ਰਾਜ ਕੀ ਸੀਗਾ, ਕਿਉਂਕਿ ਹਜੇ ਤੱਕ ਨਾ ਪੁਲਿਸ ਨੇ ਕਨਫਰਮ ਕੀਤਾ, ਨਾ ਉਹਨਾਂ ਦੇ ਘਰਦਿਆਂ ਨੇ ਕਨਫਰਮ ਕੀਤਾ, ਤੇ ਨਾ ਹਜੇ ਤੱਕ ਮੁੰਡੇ ਨੇ ਕੁਝ ਕਨਫਰਮ ਕੀਤਾ ਕਿ ਉਹਦੇ ਪਿੱਛੇ ਦਾ ਰਾਜ ਕੀ ਹੈ। ਉਹ ਤਾਂ ਹੁਣ ਅੱਗੇ ਪਤਾ ਲੱਗੂਗਾ, ਹਨਾ।
ਦੇਖੋ, ਜਿਹਨੇ ਇੰਨੀ ਵੱਡੀ ਗਲਤੀ ਕੀਤੀ, ਐਡਾ ਵੱਡਾ ਪਾਪ ਕੀਤਾ, ਉਹ ਤਾਂ ਆ ਕੇ ਕਿਉਂ ਦੱਸੇਗਾ?
ਉਹ ਉਹਦੀ ਤਾਂ ਸਜ਼ਾ ਮਿਲੀ ਜਾਊਗੀ, ਉਹਦੀ ਸਜ਼ਾ ਉਹਨਾਂ ਨੂੰ ਮਿਲ ਜਾਣੀ ਹੈ।
ਉਹ ਤਾਂ ਆ ਕੇ ਕਿਉਂ ਦੱਸੇਗਾ ਕਿ ਮੈਂ ਇਸ ਕਰਕੇ ਕੀਤਾ?
ਜਿਹੜਾ ਉਹਨੇ ਕੰਮ ਕੀਤਾ ਮੁੰਡੇ ਨੇ ਕੀਤਾ, ਉਹ ਗਲਤ ਕੀਤਾ, ਉਹਦੀ ਉਹਦੀ ਸਜ਼ਾ ਮਿਲ ਜਾਣੀ ਹੈ।
ਹੂੰ ਪਰ ਦੇਖੋ,
ਪਰ ਮੇਨ ਚੀਜ਼ ਇਹ ਹੈ ਕਿ ਕਿਉਂ ਕੀਤਾ ਹੈ। ਹੋ ਸਕਦਾ ਕਿ ਕੱਲ੍ਹ ਨੂੰ ਇਹੋ ਜਿਹੀ ਕੋਈ ਚੀਜ਼ ਨਿਕਲ ਕੇ ਸਾਹਮਣੇ ਆਵੇ ਕਿ ਕੁੜੀ ਜਮਾਂ ਹੀ ਗਲਤ ਸੀਗੀ, ਸਜ਼ਾ ਤਾਂ ਉਹਨੂੰ ਮਿਲਣੀ ਹੈ, ਹਾਂ ਠੀਕ ਹੈ, ਲੇਕਿਨ ਇੱਕ ਪਾਸੇ ਤਾਂ ਇਹ ਹੋ ਜਾਂਦਾ ਕਿ ਮੁੰਡਾ ਦਿਮਾਗ ਹੀ ਇੰਨਾ ਹੋ ਗਿਆ ਸੀ, ਵੀਹ ਦਿਨ ਹੋ ਗਏ ਸੀ।
ਜੇ ਤੁਸੀਂ ਇੱਥੇ ਇੰਨੀ ਵੱਡੀ ਗੱਲ ਬੋਲ, ਤੁਸੀਂ ਮੇਰੀ ਗੱਲ ਸੁਣੋ ਇੱਥੇ।
ਇਹ ਮੈਨੂੰ ਇਹ ਲੱਗਦਾ ਹੈ ਕਿ ਮੈਨੂੰ ਇਹ ਲੱਗਦਾ ਕਿ ਉਸੇ ਦਿਨ ਲੜਾਈ ਨਹੀਂ ਹੋਈ, ਉਹਦੇ ਕਰਕੇ ਉਹਨਾਂ ਨੇ ਨਹੀਂ ਐਵੇਂ ਦਾ ਕੁਝ ਕੀਤਾ।
ਠੀਕ ਹੈ
ਇਹ ਲੜਾਈ ਬਹੁਤ ਪਹਿਲਾਂ ਤੋਂ ਹੁੰਦੀ ਆ ਰਹੀ ਹੈ ਤੇ ਮੁੰਡੇ ਦੇ ਵਿੱਚ ਦਿਮਾਗ ਦੇ ਵਿੱਚ ਇੰਨੀ ਜ਼ਿਆਦਾ ਗੱਲ ਭਰ ਗਈ ਸੀਗੀ ਕਿ ਮੁੰਡਾ ਉਹਨੂੰ ਉਹ ਹੋ ਸਕਦਾ ਬੋਲ ਕੇ ਫਟ ਕੁਝ ਕਹਿ ਕੇ ਕਰਨਾ ਹੋਵੇ ਤਾਂ ਕੁੜੀ ਨਾ ਮੰਨ ਰਹੀ ਹੋਵੇ ਤਾਂ ਮੁੰਡੇ ਨੇ ਕਰਤਾ ਸਟੈਪ।
ਠੀਕ ਹੈ ਠੀਕ ਹੈ ਠੀਕ ਹੈ, ਤੁਸੀਂ ਹੁਣ ਮੇਰੀ ਗੱਲ ਸੁਣੋ। ਹਾਂ, ਹੁਣ ਤੁਸੀਂ ਮੇਰੀ ਗੱਲ ਸੁਣੋ। ਤੁਸੀਂ ਇੱਥੇ ਇੱਕ ਦੋ ਪੁਆਇੰਟ ਰੱਖੇ ਨੇ, ਤੁਸੀਂ ਮੈਂ ਦੋਨੋਂ ਪੁਆਇੰਟ ਉਹ ਕਲੀਅਰ ਕਰਨਾ ਚਾਹੂੰਗੀ।
ਹਾਂ,
ਪਹਿਲਾਂ ਤੁਸੀਂ ਕਿਹਾ ਕਿ ਹੋ ਸਕਦਾ ਕੱਲ ਨੂੰ ਕੋਈ ਇਹੋ ਜਿਹੀ ਗੱਲ ਨਿਕਲ ਕੇ ਆਵੇ ਕਿ ਕੁੜੀ ਗਲਤ ਸੀ, ਠੀਕ ਹੈ। ਕੀ ਜੇ ਮੁੰਡਾ ਗਲਤ ਸੀ ਤਾਂ ਕੁੜੀ ਨੂੰ ਵੀ ਉਹਨੂੰ ਮਾਰ ਦੇਣਾ ਚਾਹੀਦਾ ਸੀ? ਜੇ ਕੋਈ ਗਲਤ ਹੈਗਾ ਇੱਕ ਰਿਸ਼ਤੇ ਦੇ ਵਿੱਚ, ਕਿਸੇ ਕਿਸੇ ਨੂੰ ਹੱਕ ਮਿਲ ਗਿਆ ਕਿ ਉਹਦੀ ਜਾਨ ਲੈ ਲਵੇ ਉਹ? ਕਿਹਨੇ ਹੱਕ ਦਿੱਤਾ ਤੁਹਾਨੂੰ ਪਿਆਰ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਕਿਸੇ ਦੀ ਜਾਨ ਲੈਣ ਦਾ?
ਚਲੋ
ਤੁਹਾਨੂੰ ਇੰਨਾ ਹੀ ਦੁੱਖ ਸੀ ਜਾਂ ਫਿਰ ਕੋਈ ਕਮੀ ਸੀ ਕੁੜੀ ਦੇ ਵਿੱਚ, ਤੁਹਾਡੇ ਨਹੀਂ ਕੁਝ ਹੋ ਰਿਹਾ ਸੀਗਾ ਪੂਰਾ, ਤਾਂ ਉਸ ਨੂੰ ਛੱਡ ਦਿੰਦੇ।
ਜਾਨ ਲੈਣਾ ਤਾਂ ਗਲਤ ਹੈ ਨਾ। ਔਰ ਤੁਸੀਂ ਹੁਣ ਕਹਿਣਾ, ਔਰ ਹੁਣ ਕਹਿਣਾ, ਠੀਕ ਹੈ, ਤੁਸੀਂ ਇਹ ਗੱਲ ਕਹਿਤੀ, ਔਰ ਤੁਸੀਂ ਹੁਣ ਕਹਿਣਾ ਕਿ ਕੁੜੀ ਗਲਤ ਹੋ ਸਕਦੀ ਹੈ, ਕੁਝ ਵੀ ਇਹੋ ਜਿਹੀ ਗੱਲ, ਤੇ ਮੁੰਡਾ ਵੀ ਤਾਂ
ਗਾਲ ਦੇਣਾ ਤਾਂ, ਜਾਨ ਲੈਣਾ ਤਾਂ ਪਹਿਲਾਂ ਹੀ ਗਲਤ ਆ, ਮੈਂ ਸਟਾਰਟਿੰਗ 'ਚ ਹੀ ਕਹਿ ਦਿੱਤਾ ਸੀਗਾ, ਠੀਕ ਹੈ। ਚਲੋ ਮੰਨ ਲਓ ਕਿ ਮੁੰਡੇ ਨੇ ਹੁਣ ਹੁਣ ਮੁੰਡੇ ਨੇ ਮੁੰਡੇ ਨੇ ਕੁੜੀ ਦੀ ਜਾਨ ਲੈ ਲਈ, ਜੇ ਇਹੋ ਜਿਹੀ ਖਬਰ ਜੇ ਇਹੋ ਜਿਹੀ ਖਬਰ ਹੀ ਉਲਟੀ ਪੈ ਜਾਂਦੀ ਕਿ ਹਾਂ ਵੀ ਅ, ਕੁੜੀ ਗਲਤ ਹੈ, ਕੁੜੀ ਗਲਤ ਹੈ, ਕੁੜੀ ਗਲਤ ਹੈ, ਤਾਂ ਕਰਕੇ ਉਸ ਟਾਈਮ
ਇਹ ਸਾਰੇ ਇਲਜ਼ਾਮ ਸਗੋਂ ਦੇਖੋ, ਪਰ ਇਹ ਸਾਰੇ ਇਲਜ਼ਾਮ ਮੁੰਡੇ ਤੇ ਲੱਗ ਰਹੇ ਨੇ। ਮੁੰਡੇ ਦੇ ਆਪਣੀ ਭੈਣ ਦੇ ਨਾਲ ਰਿਸ਼ਤੇ ਸੀ, ਉਸ ਤੇ ਕੀ ਕਹੋਗੇ?
ਉਹ ਇਲਜ਼ਾਮ ਲੱਗ ਰਹੇ ਨੇ ਨਾ ਹਜੇ, ਕਿਉਂਕਿ ਜਿਹੜੀ
ਉਹ ਇਲਜ਼ਾਮ ਵੀ ਉਸ ਉਸ ਵਿਅਕਤੀ ਦੇ ਵੱਲੋਂ ਲਗਾਏ ਗਏ ਨੇ ਜਿਹੜਾ ਕਿ ਵੱਡਾ ਹੈ, ਸਮਝਦਾਰ ਹੈ, ਚੰਗੀ ਤਰ੍ਹਾਂ ਦੁਨੀਆਦਾਰੀ ਨੂੰ ਦੇਖ ਚੁੱਕਿਆ ਹੈ, ਠੀਕ ਹੈ। ਉਹਨਾਂ ਨੇ ਆਪਣੇ ਬੱਚੇ ਪਾਲੇ ਨੇ, ਉਹਨਾਂ ਨੂੰ ਪਤਾ ਹੈ ਕਿ ਅਸੀਂ ਕੁੜੀ ਦੇ ਬਾਰੇ ਕੀ ਗੱਲ ਕਰ ਰਹੇ ਹਾਂ।
ਅਸੀਂ ਦੇਖੋ ਜਦੋਂ ਜਦੋਂ ਇਹ ਹੋ ਜਾਂਦਾ ਨਾ, ਜਦੋਂ ਬੰਦੇ ਦੇ ਉੱਪਰ ਐਵੇਂ ਹੈਵੀ ਹੋ ਜਾਂਦਾ ਜਾਂ ਫਿਰ ਕੁਝ ਐਵੇਂ ਦਾ ਕੇਸ ਵਗੈਰਾ ਚੱਲ ਰਿਹਾ ਹੁੰਦਾ, ਉਦੋਂ ਬੰਦਾ ਇਲਜ਼ਾਮ ਹੀ ਲਾਉਂਦਾ ਕਿ ਜਿੰਨੇ ਜ਼ਿਆਦਾ ਅਸੀਂ ਇਲਜ਼ਾਮ ਲਾ ਦਈਏ ਠੀਕ ਹੈ, ਜਿੰਨੇ ਜ਼ਿਆਦਾ ਇਲਜ਼ਾਮ ਲਾ ਦਈਏ ਠੀਕ ਹੈ, ਕਿਉਂਕਿ ਮੁੰਡੇ ਨੂੰ ਉਹ ਸਜ਼ਾ ਦਿਵਾਉਣਾ ਚਾਹੁੰਦੇ ਨੇ।
ਹੂੰ
ਤਾਂ ਆਹੀ ਅਸੀਂ ਅਸੀਂ ਸਿਰਫ ਇਹ ਇਲਜ਼ਾਮ ਲਾ ਰਹੇ ਨੇ, ਕਿਉਂਕਿ ਜਿਹੜੇ ਓਪੋਜੀਸ਼ਨ ਹੈ ਉਹ ਇਲਜ਼ਾਮ ਲਾਣਗੇ, ਉਹ ਅੱਗੇ ਕੋਰਟ ਦਾ ਅੱਗੇ ਡਿਸੀਜਨ ਹੋਏਗਾ ਕਿ ਕਿਵੇਂ ਉਹ ਉਹ ਇਲਜ਼ਾਮ ਹੈਗੇ ਸੱਚੀ ਹੈ ਕਿ ਝੂਠ ਹੈ, ਠੀਕ ਹੈ।
ਬਿਨਾਂ ਬਿਨਾਂ ਧੂਏ ਦੇਖੋ, ਬਿਨਾਂ ਅੱਗ ਦੇ ਧੂੰਆਂ ਨਹੀਂ ਉੱਠਦਾ ਹੁੰਦਾ, ਕੋਈ ਨਾ ਕੋਈ ਬਹੁਤ ਵੱਡੀ ਗੱਲ ਹੈਗੀ ਹੈ ਇਹਦੇ ਵਿੱਚ।
ਹੂੰ ਔਰ ਇਹ ਗੱਲ ਦਾ ਬਹੁਤ ਜਲਦੀ ਤੁਹਾਨੂੰ ਪਤਾ ਲੱਗ ਹੀ ਜਾਊਗਾ, ਕਿਉਂਕਿ ਉਹ ਇਹਨਾਂ ਨੇ ਕਹਿ- ਦੱਸ ਹੀ ਦੇਣਾ ਹੈ ਕਿ ਕੀ ਸੀ ਇਹਦੇ ਪਿੱਛੇ ਸਾਰਾ ਰੀਜ਼ਨ।
ਇੱਕ ਦੂਸਰੀ ਗੱਲ ਇੱਕ ਦੂਸਰੀ ਗੱਲ ਮੇਰੀ ਸੁਣੋ, ਠੀਕ ਹੈ, ਤੁਸੀਂ ਇੱਕ ਦੂਸਰੀ ਗੱਲ ਕਹੀ ਹੈ ਕਿ ਪਰਿਵਾਰ ਨੂੰ ਕੁਝ ਪਤਾ ਨਹੀਂ ਸੀ। ਇਸ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਲੱਗਦੀ, ਰੱਤੀ ਭਰ ਵੀ ਸੱਚਾਈ ਨਹੀਂ ਹੈ। ਤੁਸੀਂ ਉਹਨਾਂ ਦਾ ਘਰ ਜਾ ਕੇ ਦੇਖੋ ਵੀ ਘਰ ਦੇ ਵਿੱਚ ਕਮਰੇ ਕਿੰਨੇ ਨੇ, ਕਿੰਨੀ ਕੁ ਦੂਰੀ ਤੇ ਉਹ ਬੈੱਡਰੂਮ ਅਤੇ ਉਹ ਵਿਹੜਾ ਹੈ ਜਿੱਥੇ ਉਹ ਕਹਿੰਦੇ ਨੇ ਕਿ ਅਸੀਂ ਸੁੱਤੇ ਪਏ ਸੀ। ਉਹ ਵੀਡੀਓ ਸਭ ਨੇ ਦੇਖੀ ਹੈ, ਕਿਉਂਕਿ ਉਸ ਕੁੜੀ ਦੀ ਮ੍ਰਿਤਕ ਦੇਹ ਜਦੋਂ ਘਰ ਦੇ ਵਿੱਚੋਂ ਚੱਕੀ ਗਈ ਸੀ, ਉਹ ਗੱਦਾ, ਉਹ ਕਮਰਾ, ਉਹ ਸਭ ਨੇ ਦੇਖਿਆ, ਉਹ ਪੂਰੀ ਵੀਡੀਓ ਉਹਨਾਂ ਦਾ ਘਰ ਦਿਖਾਇਆ ਹੋਇਆ ਉਸ ਦੇ ਵਿੱਚ। ਕਹਿ ਰਹੇ ਹੋ ਕਿ ਪਰਿਵਾਰਕ ਮੈਂਬਰਾਂ ਨੂੰ ਪਤਾ ਨਹੀਂ ਲੱਗਿਆ, ਇਹ ਵੀ ਬਿਲਕੁਲ ਝੂਠ ਹੈ।
ਯਾਰ ਦੇਖੋ,
ਉਹਨਾਂ ਤੇ ਇੱਕ ਹੋਰ ਇਲਜ਼ਾਮ ਵੀ ਲੱਗਿਆ, ਤੁਸੀਂ ਪਹਿਲਾਂ ਮੇਰੀ ਗੱਲ ਪੂਰੀ ਸੁਣੋ। ਸਿਰਫ ਇਹੀ ਇਲਜ਼ਾਮ ਨਹੀਂ ਲੱਗਿਆ ਕਿ ਉਹ ਵਿੱਚ ਇਨਵੋਲਵ ਨੇ, ਸਗੋਂ ਇਹ ਵੀ ਇਲਜ਼ਾਮ ਲੱਗਿਆ ਕਿ ਉਹਨਾਂ ਨੇ ਸਬੂਤਾਂ ਦੇ ਨਾਲ ਛੇੜਛਾੜ ਕੀਤੀ ਹੈ। ਕੁੜੀ ਦੇ ਭਰਾ ਨੇ ਜਾ ਕੇ ਮ੍ਰਿਤਕ ਦੇਹ ਦੇਖੀ ਹੈ ਤੇ ਉਹ ਦੱਸਦਾ ਹੈ ਕਿ ਮੇਰੀ ਭੈਣ ਦੇ ਬਾਲ ਤੱਕ ਨਹੀਂ ਖਿੰਡੇ ਹੋਏ ਸੀ, ਉਸਦੇ ਕੱਪੜੇ ਬਦਲੇ ਜਾ ਚੁੱਕੇ ਸੀ, ਠੀਕ ਹੈ, ਤੇ ਉਹਦੇ ਹਾਲਾਤ ਦੇਖਣ ਤੋਂ ਲੱਗਦਾ ਨਹੀਂ ਸੀ ਕਿ ਉਹਨੂੰ ਪਈ ਪਈ ਨੂੰ ਆਰਾਮ ਦੇ ਨਾਲ ਉੱਥੇ ਮਾਰਤਾ ਹੋਏਗਾ। ਉਹਦਾ ਤਾਂ ਇਹ ਵੀ ਕਹਿਣਾ ਕਿ ਮਾਰਿਆ ਕਿਤੇ ਹੋਰ ਹੈ ਤੇ ਲਿਆ ਕੇ ਇੱਥੇ ਪਾਤਾ। ਹੁਣ ਇਹ ਸਭ ਕੁਝ ਇਕੱਲਾ ਮੁੰਡਾ ਕਰ ਸਕਦਾ? ਚਾਹੇ ਇਲਜ਼ਾਮ ਲੱਗ ਰਹੇ ਨੇ, ਪਰ ਇਹ ਸਾਰਾ ਕੁਝ ਇਕੱਲਾ ਵਿਅਕਤੀ ਨਹੀਂ ਕਰ ਸਕਦਾ। ਇਸ ਦੇ ਵਿੱਚ ਕੋਈ ਨਾ ਕੋਈ ਹੋਰ ਇਨਵੋਲਵ ਸੀਗਾ।
ਚਲੋ ਇਹ ਤਾਂ ਇਹ ਤਾਂ ਹੁਣ ਇਹ ਤਾਂ ਹੁਣ ਕੋਰਟ ਦਾ ਅੱਗੇ ਡਿਸੀਜਨ ਹੈ ਕਿ ਉਹ ਕੀ ਅ, ਕਿਵੇਂ ਉਹ ਸੋਚਦਾ, ਕਿਵੇਂ ਦੇਖਦਾ, ਕਿਸ ਐਂਗਲ ਦੇ ਵਿੱਚ, ਚਲੋ ਜੋ ਵੀ ਹੈਗਾ।
ਜੇ ਪਰਿਵਾਰ ਵਾਲੇ ਨਹੀਂ ਸੀ ਤਾਂ ਹੋਰ ਫਿਰ ਕੌਣ ਸੀ?
ਲੇਕਿਨ ਸ਼ੁਰੂ ਤੋਂ ਅਸੀਂ ਦੇਖੀਏ, ਜਦੋਂ ਵਿਆਹ ਕਰਵਾ ਕੇ ਕੁੜੀ ਆਉਂਦੀ ਹੈ, ਉਦੋਂ ਸ਼ੁਰੂ ਤੋਂ ਲੈ ਕੇ ਇਹੀ ਅ, ਮੁੰਡਿਆਂ ਨੂੰ ਹੀ ਦਬਾਇਆ ਜਾਂਦਾ ਹੈ, ਮੁੰਡਿਆਂ ਨੂੰ ਹੀ ਕਹੀ ਜਾਂਦਾ ਕਿ ਤੁਸੀਂ ਅ, ਕੁੜੀ ਨੂੰ ਠੀਕ ਤਰ੍ਹਾਂ ਨਹੀਂ ਰੱਖ ਰਹੇ, ਤੁਸੀਂ ਇਹ ਨਹੀਂ ਕਰ ਰਹੇ, ਤੁਸੀਂ ਉਹ ਨਹੀਂ ਕਰ ਰਹੇ। ਵੀ ਕੁੜੀ ਸਾਰੇ ਜਿੰਨੇ ਵੀ ਲੋਕ ਹੈ ਕੁੜੀ ਵਾਲੇ ਪਾਸੇ ਹੋ ਜਾਂਦੇ ਨੇ ਕਿ ਹਾਂ ਵੀ ਮੁੰ- ਮੁੰਡੇ ਵਾਲੇ ਪਾਸੇ ਕਿਉਂ ਨਹੀਂ ਸੋਚਦੇ ਤੁਸੀਂ ਕਿ ਹਾਂ ਵੀ ਕੁੜੀ ਵੀ ਤਾਂ ਇਹ ਚੀਜ਼ ਗਲਤ ਕਰ ਰਹੀ ਹੈ, ਜ਼ਰੂਰੀ ਥੋੜ੍ਹਾ ਕਿ ਮੁੰਡੇ ਕਰ ਰਹੇ ਨੇ। ਹੁਣ ਮੁੰਡੇ ਨੇ ਜੇ ਦੋ ਸ਼ਬਦ ਕਹਿ ਦਿੱਤੇ ਕਿ ਹਾਂ ਵੀ ਤੂੰ ਐਵੇਂ ਕਿਉਂ ਕਰ ਰਹੀ ਹੈ ਜਾਂ ਕੁਛ ਐਵੇਂ, ਠੀਕ ਹੈ, ਲੇਕਿਨ ਕੁੜੀ ਵੀ ਤਾਂ ਕਹਿ ਰਹੀ ਹੈ, ਉਹਨੂੰ ਕਿਉਂ ਨਹੀਂ ਤੁਸੀਂ ਲੈ ਰਹੇ? ਕੁੜੀ ਵੀ ਤਾਂ ਮੁੰਡੇ ਨੂੰ ਰੋਕ ਰਹੀ ਹੈ, ਟੋਕ ਰਹੀ ਹੈ।
ਹਨਾ? ਤੁਸੀਂ ਸ਼ੁਰੂ ਤੋਂ ਹੀ ਮੁੰਡੇ ਤੇ ਮੁੰਡੇ ਦੀ ਫੈਮਿਲੀ ਦੇ ਨਾਲ ਤੁਸੀਂ ਐਵੇਂ ਬਿਹੇਵ ਕਰਨ ਲੱਗਦੇ ਨੇ ਤੇ ਬਾਹਰ ਵੀ ਲੋਕ ਇਹੀ ਸੋਚਦੇ ਨੇ ਕਿ ਕੁੜੀ ਦੇ ਨਾਲ ਗਲਤ ਹੋ ਰਿਹਾ। ਇਹ ਕਦੀ ਨਹੀਂ ਕਿਸੇ ਨੇ ਸੋਚਿਆ ਕਿ ਹਾਂ ਵੀ ਮੁੰਡੇ ਦੇ ਨਾਲ ਗਲਤ ਹੋ ਰਿਹਾ ਕਿ ਕੁੜੀ ਐਵੇਂ ਕਰ ਰਹੀ ਹੈ। ਕਦੀ ਨਹੀਂ ਕਿਸੇ ਨੇ ਪੁੱਛਿਆ ਕਿ ਹਾਂ ਵੀ ਤੈਨੂੰ ਕੀ ਹੋ ਗਿਆ, ਤੂੰ ਕੀ ਹੋ ਗਿਆ। ਹਮੇਸ਼ਾ ਕੀ ਹੁੰਦਾ ਕਿ ਕੁੜੀ ਚਲੇਗੀ ਛੱਡ ਕੇ, ਕੁੜੀ ਚਲੀ, ਮੁੰਡਾ ਕਿੱਥੇ ਜਾਵੇ ਛੱਡ ਕੇ? ਜੇ ਕੋਈ ਮੁੰਡੇ ਦੇ ਨਾਲ ਕੋਈ ਐਵੇਂ ਪ੍ਰੋਬਲਮ ਹੋ ਰਹੀ ਹੈ, ਹੋ ਸਕਦਾ ਇਹਦੇ ਇਹ ਵਾਲੇ ਕੇਸ ਦੇ ਵਿੱਚ ਵੀ ਐਵੇਂ ਕੁਝ ਹੋ ਰਿਹਾ ਹੋਵੇ, ਮੁੰਡੇ ਦੇ ਉੱਪਰ ਦਬਾਅ ਪੈ ਰਿਹਾ ਹੋਵੇ ਬਹੁਤ ਨਾ, ਉਹ ਹੋ ਸਕਦਾ ਘਰ ਦੇ ਵਿੱਚ ਕੋਈ ਲੜਾਈ ਹੋ ਰਹੀ ਹੋਵੇ ਤਿੰਨ ਚਾਰ ਦਿਨਾਂ ਤੋਂ ਜਾਂ ਦਸ ਦਿਨਾਂ ਤੋਂ ਹੋ ਰਹੀ ਹੋਵੇ ਤੇ ਉਹਦਾ ਅੰਦਰ ਪ੍ਰੈਸ਼ਰ ਬਣ ਗਿਆ ਹੋਵੇ, ਕੁਝ ਵੀ ਨਾ ਕਰ ਸਕਿਆ ਹੋਵੇ। ਇਸ ਟਾਈਮ ਉਹਨੂੰ ਗੁੱਸਾ ਆਇਆ, ਉਹਨੂੰ ਉਹਦੇ ਗੁੱਸੇ ਦੇ ਵਿੱਚ ਉਹਨੇ ਕਰਤਾ ਸਾਰਾ ਕੁਝ। ਠੀਕ ਹੈ।
ਦੇਖੋ, ਕੁੜੀਆਂ ਤੇ ਹੁੰਦੇ ਅਤਿਆਚਾਰਾਂ ਨੂੰ ਇਸ ਕਰਕੇ ਵੀ ਜ਼ਿਆਦਾ ਦੇਖਿਆ ਜਾਂਦਾ ਹੈ ਕਿਉਂਕਿ ਮੁੱਢ ਤੋਂ ਹੀ ਆਪਾਂ ਦੇਖਦੇ ਆਏ ਹਾਂ ਕਿ ਔਰਤਾਂ ਜਦੋਂ ਘਰਾਂ ਦੇ ਵਿੱਚ ਵਿਆਹ ਕੇ ਜਾਂਦੀਆਂ ਨੇ, ਮੁੰਡੇ ਦੇ ਕੋਲ ਉਹੀ ਸਭ ਕੁਝ ਹੈ, ਉਹਦੇ ਕੋਲ ਆਪਣਾ ਘਰ-ਬਾਰ ਵੀ ਉਹੀ, ਉਹਦੇ ਮਾਪਿਓ ਵੀ ਉਹੀ ਨੇ, ਮਾਹੌਲ ਵੀ ਉਹੀ ਹੈ ਤੇ ਉਹ ਹੰਢਿਆ ਹੋਇਆ ਉਸ ਦੇ ਵਿੱਚ ਕਿ ਉਸਨੇ ਕਿਵੇਂ ਰਹਿਣਾ। ਪਰ ਜਦੋਂ ਹੁਣ ਕੋਈ ਕੁੜੀ ਉੱਥੇ ਵਿਆਹ ਕੇ ਜਾ ਰਹੀ ਹੈ ਤਾਂ ਉਸਨੂੰ ਉੱਥੇ ਦੇ ਤੌਰ ਤਰੀਕੇ, ਮਾਹੌਲ, ਗੱਲਾਂ, ਉਹਦਾ ਆਪਣਾ ਕੁਝ ਹੋਰ ਹੈ, ਉਹ ਜਿਹੜਾ ਇੱਕ ਪੜਾਅ ਹੁੰਦਾ ਨਾ।
ਦੇਖੋ, ਇਹ ਇਹ ਕਹਿਣ ਦੀਆਂ ਗੱਲਾਂ ਨੇ, ਇਹ ਕਹਿਣ ਦੀਆਂ ਗੱਲਾਂ ਨੇ ਕਿ ਕੁੜੀ ਛੱਡ ਕੇ ਜਾ ਰਹੀ ਹੈ, ਲੇਕਿਨ ਇਹ ਦੇਖਣਾ ਚਾਹੀਦਾ ਕਿ ਮੁੰਡੇ ਦੀ ਵੀ ਤਾਂ ਲਾਈਫ ਚੇਂਜ ਹੋ ਰਹੀ ਹੈ, ਮੁੰਡੇ ਦੀ ਵੀ ਤਾਂ ਜ਼ਿੰਦਗੀ ਚੇਂਜ ਹੋ ਰਹੀ ਹੈ। ਮੁੰਡੇ ਵੀ ਤਾਂ ਆਪਣੇ ਜਿਹੜੀ ਘਰ ਵਾਲੀ ਹੈ ਉਹ ਆਈ ਹੈ ਘਰ ਦੇ ਵਿੱਚ, ਫੈਮਿਲੀ ਦੇ ਵਿੱਚ, ਮਾਹੌਲ ਤਾਂ ਫਿਰ ਵੀ ਘਰ ਦੇ ਵਿੱਚ ਵੀ ਚੇਂਜ ਹੋਊਗਾ ਹੀ, ਲੇਕਿਨ ਉਹ ਫੈਮਿਲੀ ਦੇ ਨਾਲ ਪੂਰੇ ਮਿਲ ਜੁਲ ਕੇ ਨਹੀਂ ਰਹਿੰਦੀ, ਕਿਉਂਕਿ ਉਹ ਪਿੱਛੇ ਮੈਂ ਮੰਨਦਾ ਹੈ ਕਿ ਹਾਂ ਵੀ ਕੁੜੀ ਸਾਰਾ ਕੁਝ ਆਪਣਾ ਘਰ-ਬਾਰ ਛੱਡ ਕੇ ਆਉਂਦੀ ਹੈ, ਠੀਕ ਹੈ, ਲੇਕਿਨ ਅੱਗੇ ਵੀ ਤਾਂ ਫਿਰ ਕੁੜੀ ਨੂੰ ਸੋਚਣਾ ਚਾਹੀਦਾ ਨਾ।
ਚਲੋ ਠੀਕ ਹੈ, ਜਿਹੜਾ ਵੀ ਗੱਲਾਂ ਤੁਸੀਂ ਕਹਿ ਰਹੇ ਹੋ, ਪਰ ਆਖਿਰਕਾਰ ਦੋਵੇਂ ਹੈ ਇਨਸਾਨ ਹੀ ਤੇ ਦੋਵੇਂ ਇਸ ਕਰਕੇ ਹੀ ਇੱਕ ਬੰਧਨ ਦੇ ਵਿੱਚ ਬੰਨ੍ਹਦੇ ਨੇ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਕੱਢੀਏ। ਇਹ ਸਿਰਫ ਇੱਕ ਸਮਾਜਿਕ ਰਿਸ਼ਤਾ ਨਹੀਂ ਹੈ, ਸਗੋਂ ਇੱਥੇ ਦੋਵਾਂ ਵਿਅਕਤੀਆਂ ਦੇ ਇਮੋਸ਼ਨਸ ਵੀ ਜੁੜੇ ਹੋਏ ਨੇ, ਭਵਿੱਖ ਵੀ ਜੁੜਿਆ ਹੋਇਆ, ਸਭ ਕੁਝ ਹਾਲਾਤ ਵੀ ਉਹ ਇੱਕੋ ਜਿਹੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਕੇ ਆਪਣੀ ਜ਼ਿੰਦਗੀ ਨੂੰ ਜਿਉਂਦੇ ਨੇ। ਇਸ ਕਰਕੇ ਕੁਝ ਵਾਰਨਿੰਗ ਸਾਈਨ ਹੁੰਦੇ ਨੇ, ਜਿਵੇਂ ਇੱਕ ਦੂਸਰੇ ਨੂੰ ਡਿਸਰਿਸਪੈਕਟ ਕਰਨਾ, ਇਮੋਸ਼ਨਲੀ ਅਬਿਊਜ਼ ਕਰਨਾ, ਮਿੰਟਾਂ ਦੇ ਵਿੱਚ ਝਗੜਾ ਹੋ ਜਾਣਾ ਕਿਸੇ ਗੱਲ ਤੇ, ਜਾਂ ਫਿਰ ਕਿਸੇ ਗੱਲ ਨੂੰ ਲੈ ਕੇ ਗੱਲ ਹੀ ਨਾ ਕਰਨਾ। ਜਦੋਂ ਇਹ ਸਾਰੇ ਸਾਈਨ ਦਿਖਣੇ ਸ਼ੁਰੂ ਹੋਣ ਤਾਂ ਇਸ ਦਾ ਮਤਲਬ ਸਮਝ ਲੈਣਾ ਚਾਹੀਦਾ ਹੈ ਕਿ ਰਿਸ਼ਤਾ ਹੁਣ ਕਿਧਰੇ ਵਿਗਾੜ ਦੇ ਵੱਲ ਜਾ ਰਿਹਾ। ਇਸ ਨੂੰ ਠੀਕ ਕਰਨ ਦੇ ਲਈ ਜਾਂ ਤਾਂ ਕਿਸੇ ਤੀਸਰੀ ਧਿਰ ਨੂੰ ਤੁਸੀਂ ਵਿੱਚ ਬਿਠਾ ਸਕਦੇ ਹੋ, ਜਾਂ ਆਪਣੀਆਂ ਇੱਕ ਦੂਸਰੇ ਦੀਆਂ ਹੌਬੀਜ਼ ਨੂੰ ਅੱਗੇ ਲੈ ਕੇ ਆਓ, ਇਕੱਠੇ ਬੈਠ ਕੇ ਉਹ ਕੰਮ ਕਰੋ, ਉਹ ਖੁਸ਼ੀਆਂ ਮਾਣੋ ਜਿਸ ਦੇ ਵਿੱਚ ਤੁਹਾਨੂੰ ਚੰਗਾ ਲੱਗੇ, ਜਿਸ ਦੇ ਵਿੱਚ ਤੁਸੀਂ ਸ਼ਾਂਤਮਈ ਮਾਹੌਲ ਬਣਾ ਕੇ ਇੱਕ ਦੂਸਰੇ ਦੀਆਂ ਗੱਲਾਂ ਕਰ ਵੀ ਸਕੋ, ਆਪਣੀਆਂ ਗੱਲਾਂ ਰੱਖ ਵੀ ਸਕੋ। ਇਹੋ ਜਿਹੇ ਹਾਲਾਤ ਇੱਕੋ ਦਮ ਨਹੀਂ ਬਣਦੇ, ਜਦੋਂ ਇਹ ਬਣ ਰਹੇ ਹੁੰਦੇ ਨੇ ਉਸ ਸਮੇਂ ਤੁਸੀਂ ਇਹ ਸਭ ਕੁਝ ਸੰਭਾਲ ਸਕਦੇ ਹੋ। ਕੁਝ ਹੋਰ ਨਹੀਂ ਕਰ ਸਕਦੇ ਤਾਂ ਗੁੱਸੇ ਦੇ ਵਿੱਚ ਚੁੱਪ ਰਹਿ ਸਕਦੇ ਹੋ, ਚੁੱਪ ਵੀ ਨਹੀਂ ਰਹਿ ਸਕਦੇ ਤਾਂ ਕੁਝ ਦੇਰ ਦੇ ਲਈ ਉਸ ਬੰਦੇ ਦੇ ਕੋਲੋਂ ਥੋੜ੍ਹਾ ਅਲੱਗ ਹੋ ਜਾਵੋ, ਅਲੱਗ ਬੈਠ ਕੇ ਦੇਖੋ ਕਿ ਉੱਥੇ ਰਿਸ਼ਤਾ ਸਹੀ ਨਹੀਂ ਚੱਲ ਰਿਹਾ, ਕਿਉਂ ਨਹੀਂ ਚੱਲ ਰਿਹਾ ਅਤੇ ਮੈਂ ਕੀ ਕਰ ਸਕਦਾ। ਇਸ ਤਰੀਕੇ ਦੇ ਨਾਲ ਇਹ ਜ਼ਰੂਰ ਹੋ ਸਕਦਾ ਹੈ ਕਿ ਤੁਸੀਂ ਆਪਣਾ ਭਵਿੱਖ ਬਚਾ ਸਕੋ ਹਨੇਰੇ ਦੇ ਵਿੱਚ ਜਾਣ ਤੋਂ। ਇਹ ਜ਼ਰੂਰ ਹੋਏਗਾ ਕਿ ਚਲੋ ਇੱਕ ਹੱਦ ਤੱਕ ਜਾ ਕੇ ਤੁਸੀਂ ਕਹੋਗੇ ਸਾਡਾ ਰਿਸ਼ਤਾ ਨਹੀਂ ਨਿਭ ਰਿਹਾ ਤਾਂ ਅਸੀਂ ਅਲੱਗ ਹੋ ਜਾਈਏ। ਇਹ ਵੀ ਇੱਕ ਮਾੜੀ ਚੀਜ਼ ਹੈ ਅਤੇ ਇਸ ਨੂੰ ਸਹਿਣਾ ਵੀ ਬੜਾ ਔਖਾ ਹੈ, ਪਰ ਜਦੋਂ ਹੁਣ ਕਿਸੇ ਦੀ ਜਾਨ ਲੈਣ ਤੱਕ ਦੀ ਨੌਬਤ ਆ ਜਾਏ ਤਾਂ ਉਸ ਦੇ ਹਾਲਾਤਾਂ ਦੇ ਨਾਲੋਂ ਤਾਂ ਚੰਗਾ ਹੀ ਹੈ ਕਿ ਇਸ ਤੋਂ ਸਮਝ ਦੇ ਨਾਲ ਰਿਸ਼ਤੇ ਨੂੰ ਖਤਮ ਕਰ ਲਿਆ ਜਾਵੇ। ਇੱਕ ਪੁਰਾਣਾ ਗਾਣਾ ਵੀ ਬਣਿਆ ਹੋਇਆ ਨਾ ਕਿ ਚਲੋ ਇੱਕ ਬਾਰ ਫਿਰ ਸੇ ਅਜਨਬੀ ਹੋ ਜਾਏ ਹਮ ਦੋਨੋਂ।
ਜਾਂ ਫਿਰ ਜੇ ਜ਼ਿੰਦਗੀ ਸਹੀ ਤਰ੍ਹਾਂ ਨਹੀਂ ਲੰਘ ਰਹੀ ਤਾਂ ਇੱਕ ਮੁਕਾਮ 'ਤੇ ਲਿਆ ਕੇ ਆਪਾਂ ਹਸੀ ਖੁਸ਼ੀ ਅਲੱਗ-ਅਲੱਗ ਹੋ ਜਾਈਏ, ਆਪਣੇ ਵੱਖ-ਵੱਖ ਰਾਹ 'ਤੇ ਚਲੇ ਜਾਈਏ। ਪਹਿਲਾਂ ਵੀ ਤਾਂ ਰਾਹ ਵੱਖ ਹੀ ਸੀ, ਜੇਕਰ ਹੁਣ ਵੀ ਹੋ ਜਾਣਗੇ, ਥੋੜ੍ਹੇ ਬਦਲਾਅ ਜ਼ਰੂਰ ਆਉਣਗੇ, ਪਰ ਇਸ ਨਾਲੋਂ ਤਾਂ ਬਿਹਤਰ ਹੀ ਹੈ ਕਿ ਕਿਸੇ ਦੀ ਜ਼ਿੰਦਗੀ ਖੋਹ ਲਈ ਜਾਵੇ। ਇਹੋ ਜਿਹੀਆਂ ਘਟਨਾਵਾਂ 'ਤੇ ਰੋਕ ਲੱਗਣੀ ਚਾਹੀਦੀ ਹੈ। ਇਸ ਦੇ ਲਈ ਖੁਦ ਨੂੰ ਹੀ ਸੋਚਣਾ ਪਵੇਗਾ, ਕਿਉਂਕਿ ਆਮ ਘਰਾਂ ਦੇ ਵਿੱਚ ਹੋ ਰਹੀਆਂ ਚੀਜ਼ਾਂ ਨੇ। ਉਹ ਘਰ ਜਿਨ੍ਹਾਂ ਦੇ ਵਿੱਚ ਮਾਂ ਪਿਓ ਵੀ ਰਹਿ ਰਹੇ ਨੇ, ਭੈਣ ਭਰਾ ਵੀ ਰਹਿ ਰਹੇ ਨੇ, ਉਹਨਾਂ ਨੇ ਕਿੰਨੇ ਹੀ ਹੁਣ ਤੱਕ ਵਿਆਹ ਦੇਖੇ ਹੁੰਦੇ ਨੇ, ਕਿੰਨੇ ਹੀ ਸੁਪਨੇ ਸਜਾਏ ਹੁੰਦੇ ਨੇ, ਪਰ ਜਦੋਂ ਇਹੋ ਜਿਹੀਆਂ ਲੜਾਈਆਂ ਇਸ ਅੰਜਾਮ ਤੱਕ ਪਹੁੰਚਦੀਆਂ ਨੇ ਤਾਂ ਇਹ ਅਸਰ ਸਿਰਫ ਇੱਕ ਘਰ 'ਤੇ ਨਹੀਂ ਪੈਂਦਾ, ਸਗੋਂ ਪੂਰੇ ਸਮਾਜ 'ਤੇ ਪੈਂਦਾ। ਉਸ ਪੂਰੇ ਪਿੰਡ ਦੇ ਵਿੱਚ ਇਸ ਗੱਲ ਦੀ ਚਰਚਾ ਮਹੀਨੇ ਤੱਕ ਹੁੰਦੀ ਰਹੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੇ ਘਰ ਦੇ ਵਿੱਚ ਇਹ ਸਾਰਾ ਕੁਝ ਹੋ ਗਿਆ, ਅਤੇ ਇਹ ਤਾਂ ਉਮਰ ਹੁੰਦੀ ਵੀ ਰਹਿਣੀ ਹੈ। ਜਿਹੜੇ ਬੱਚੇ ਹੁਣ ਛੋਟੇ ਨੇ, ਉਹਨਾਂ ਨੇ ਵੱਡੇ ਹੋਣਾ, ਆਉਣ ਵਾਲੇ ਸਮੇਂ ਦੇ ਵਿੱਚ ਬਜ਼ੁਰਗ ਜਦੋਂ ਹੋ ਜਾਣਗੇ ਲੋਕ, ਉਦੋਂ ਵੀ ਇਹ ਗੱਲ ਕੀਤੀ ਜਾਵੇਗੀ ਕਿ ਫਲਾਣੀ ਖਬਰ ਸਾਡੇ ਪਿੰਡ ਦੀ ਸੀ ਅਤੇ ਉਸ ਘਰ ਦੇ ਵਿੱਚ ਵਾਪਰੀ ਸੀ। ਇਹਨਾਂ ਗੱਲਾਂ ਨੂੰ ਜ਼ਰੂਰ ਰੋਕਿਆ ਜਾਣਾ ਚਾਹੀਦਾ। ਇਸ 'ਤੇ ਤੁਸੀਂ ਕੁਝ ਕਹੋਗੇ ਕਿ ਰਿਸ਼ਤਿਆਂ ਨੂੰ ਸੰਭਾਲ ਕੇ ਕਿਵੇਂ ਰੱਖਣਾ ਚਾਹੀਦਾ ਅਤੇ ਕਿਵੇਂ ਅਸੀਂ ਮਾੜੇ ਹਾਲਾਤਾਂ ਦੇ ਵਿੱਚ ਜਾਣ ਤੋਂ ਬਚ ਸਕਦੇ ਹਾਂ?
ਮੇਰੇ ਹਿਸਾਬ ਨਾਲ ਤਾਂ ਰਿਸ਼ਤੇ ਐਵੇਂ ਬਚ ਸਕਦੇ ਨੇ ਕਿ ਆਪਾਂ ਗਲਤੀ ਨੂੰ, ਜੇ ਕਿਸੇ ਤੋਂ ਗਲਤੀ ਹੁੰਦੀ ਹੈ, ਉਸਨੂੰ ਇਗਨੋਰ ਕਰੀਏ, ਉਸਨੂੰ ਇੰਨਾ ਜ਼ਿਆਦਾ ਹੈਵੀ ਨਾ ਬਣਾਈਏ ਕਿ ਹਾਂ ਵੀ ਤੂੰ ਇਹ ਕਿਉਂ ਕਰਤਾ, ਉਹਨੂੰ ਤਾਨੇ ਮਾਰੀ ਜਾਈਏ।
ਹੂੰ।
ਇੱਕ ਵਾਰੀ ਹਾਂ ਠੀਕ ਹੈ, ਤੁਸੀਂ ਕਹਿ ਤਾ ਗਲਤੀ ਹੋਈ ਹੈ, ਇੱਕ ਇੱਕ ਵਾਰੀ ਮਾਫ ਕਰ, ਹਾਂ, ਮਾਫ ਕਰਨਾ ਸਿੱਖੋ ਅਤੇ ਇਗਨੋਰ ਇਗਨੋਰ ਵੀ ਕਰ ਸਕਦੇ ਹੋ।
ਮਾਫ਼ ਕਰਨਾ ਸਿੱਖੀਏ, ਹੈ ਨਾ? ਹੂੰ।
ਹਾਂ ਵੀ ਜੇ ਕੋਈ ਬੋਲ ਰਿਹਾ, ਹੋ ਸਕਦਾ ਕਿ ਵੱਡਾ ਕੋਈ ਬੰਦਾ ਬੋਲ ਰਿਹਾ ਫੈਮਿਲੀ ਦੇ ਵਿੱਚ, ਉਹਨੂੰ ਸੁਣਨ ਦੀ ਆਦਤ ਪਾਓ, ਕਿਉਂਕਿ ਉਹ ਉਹ ਹੁਣ ਵੱਡਾ ਹੋ ਗਿਆ, ਉਹ ਹੋ ਸਕਦਾ ਉਹਦੀ ਆਦਤ ਹੀ ਹੋਵੇ ਬੋਲਣਾ, ਅਤੇ ਉਹ ਜੇ ਬੰਦਾ ਅੱਧੇ ਘੰਟੇ ਬਾਅਦ ਬਿਲਕੁਲ ਸਹੀ ਹੋ ਜਾਏਗਾ, ਕਿਉਂਕਿ ਉਹ ਉਸ ਟਾਈਮ ਉਹ ਬੋਲ ਰਿਹਾ, ਉਹਨੂੰ ਠੀਕ ਹੈ ਸੁ ਸੁਣ ਕੇ ਇਗਨੋਰ ਕਰੋ। ਇਹ ਨਹੀਂ ਕਿ ਦਿਮਾਗ ਦੇ ਇਹ ਨਹੀਂ ਕਿ ਸੁਣੀ ਜਾਓ ਸੁਣੀ ਜਾਓ ਅਤੇ ਦਿਮਾਗ ਦੇ ਉੱਤੇ ਬੋਝ ਕਰੋ। ਇਗਨੋਰ ਦਾ ਮਤਲਬ ਕਿ ਦਿਮਾਗ ਦੇ ਵਿੱਚ ਵੀ ਉਹ ਗੱਲ ਨਾ ਰੱਖੋ, ਠੀਕ ਹੈ, ਕਿਉਂਕਿ ਦਿਮਾਗ ਦੇ ਵਿੱਚ ਜਦੋਂ ਉਹ ਗੱਲ ਆ ਜਾਂਦੀ ਹੈ ਤਾਂ ਉਹ ਹੈਵੀ ਹੋ ਜਾਂਦੀ ਹੈ ਅਤੇ ਉਹ ਕਿਤੇ ਨਾ ਕਿਤੇ ਜਾ ਕੇ ਨਿਕਲਦੀ ਹੈ। ਉਹ ਨਿਕਲਦੀ ਹੈ ਤਾਂ ਹੋ ਸਕਦਾ ਕਿਸੇ ਵੀ ਰੂਪ 'ਚ ਨਿਕਲ ਸਕਦੀ ਹੈ। ਤਾਂ ਕਰਕੇ ਜਿਹੜੀਆਂ ਇੱਕ ਇੱਕ ਪਹਿਲੀ ਗੱਲ ਹੈ ਕਿ ਜਾਂ ਤਾਂ ਇਗਨੋਰ ਕਰੋ, ਸਾਰੀ ਗੱਲਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ ਜਿਹੜੀਆਂ ਕਿ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ, ਉਹ ਮੈਂ ਗੱਲ ਕਹਿ ਰਿਹਾ ਕਿ ਉਹਨਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ। ਦੂਸਰੀ ਤਾਂ ਆਦਤ ਆਦਤ ਪਾਓ ਕਿ ਸੁਣਨ ਦੀ, ਬੋਲਣ ਦੀ ਘੱਟ ਅਤੇ ਸੁਣਨ ਦੀ ਆਦਤ ਪਾਓ, ਕਿਉਂਕਿ ਜੇ ਤੁਸੀਂ ਅੱਗੇ ਤੋਂ ਅੱਗੇ ਨਹੀਂ ਬੋਲੋਗੇ ਤਾਂ ਹੋ ਸਕਦਾ ਕਿ ਉਹ ਗੱਲ ਅੱਗੇ ਹੀ ਨਾ ਵਧੇ, ਠੀਕ ਹੈ। ਅਤੇ ਤੀਸਰੀ ਗੱਲ, ਜੇ ਕਿਸੇ ਤੋਂ ਗਲਤੀ ਹੁੰਦੀ ਹੈ ਤਾਂ ਉਸਨੂੰ ਮਾਫ ਕਰੋ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਜਿੰਨੀ ਵਾਰ ਕਰ ਸਕਦੇ ਹੋ ਉਨੀ ਵਾਰ ਕਰੋ, ਕਿਉਂਕਿ ਜੇ ਰੱਬ ਹੈ, ਲੋਕ ਰੱਬ ਤੋਂ ਮਾਫੀ ਮੰਗਦੇ, ਰੱਬ ਮਾਫ ਕਰ ਸਕਦਾ ਤਾਂ ਅਸੀਂ ਤਾਂ ਰੱਬ ਹੈ ਨਹੀਂ, ਅਸੀਂ ਤਾਂ ਅਸੀਂ ਮਾਫ ਕਰ ਸਕਦੇ ਹਾਂ। ਜੇ ਮਾਫੀ ਨਾਲ ਸਾਰੀ ਗੱਲ ਠੀਕ ਹੋ ਸਕਦੀ ਹੈ ਤਾਂ ਉਹਨੂੰ ਮਾਫ ਕੀਤਾ ਜਾਵੇ, ਠੀਕ ਹੈ।
ਹੂੰ।
ਅਤੇ ਇਹ ਤਾਂ ਹੈ ਨਹੀਂ ਕਿ ਜੋੜਨ ਦੀ ਗੱਲ ਕਰੋ ਹਮੇਸ਼ਾ, ਅਲੱਗ ਹੋਣ ਦੀ ਜਾਂ ਫਿਰ ਟੁੱਟਣ ਦੀ ਜਾਂ ਫਿਰ ਵੱਖਰੇ ਹੋਣ ਦੀ ਗੱਲ ਨਾ ਕਰੋ, ਜੋੜਨ ਦੀ ਗੱਲ ਕਰੋ ਹਮੇਸ਼ਾ। ਜੇ ਤੁਸੀਂ ਇਹ ਨਾ ਕਹੋ ਕਿ ਤੁਸੀਂ ਛੱਡ ਦਿਓ, ਤੁਸੀਂ ਅਲੱਗ ਹੋ ਜਾਓ, ਨਾ, ਤੁਸੀਂ ਕਹੋ ਕਿ ਹਾਂ ਵੀ ਠੀਕ ਰਹੋ ਅਤੇ ਇਗਨੋਰ ਕਰਨਾ ਸ਼ੁਰੂ ਕਰੋ, ਮਾਫੀ ਮਾਫੀ ਦੇਣਾ ਸ਼ੁਰੂ ਕਰੋ ਅਤੇ ਆਪਣੇ ਆਪ ਸਾਰਾ ਕੁਛ ਠੀਕ ਹੋ ਜਾਊਗਾ। ਅਤੇ ਥੋੜ੍ਹਾ ਖੁਸ਼ ਰਹੋ ਅਤੇ ਠੰਡੇ ਦਿਮਾਗ ਦੇ ਰਹੋ, ਕੋਈ ਗੱਲ ਨਹੀਂ, ਟੈਨਸ਼ਨ ਦਿਮਾਗ 'ਚ ਲੈਣ ਦੀ ਲੋੜ ਨਹੀਂ, ਕਿਉਂਕਿ ਉਹ ਕਿਤੇ ਨਾ ਕਿਤੇ ਗਲਤ ਤਰੀਕੇ ਨਾਲ ਨਿਕਲਦੀ ਹੈ।
ਹੂੰ। ਹੂੰ। ਤਾਂ ਖੈਰ, ਅੱਜ ਦੀ ਇਹ ਗੱਲਬਾਤ ਇੱਥੇ ਹੀ ਅਸੀਂ ਬੰਦ ਕਰਨਾ ਚਾਹਾਂਗੇ ਤੇ ਇੱਕ ਗੱਲ ਮੈਨੂੰ ਯਾਦ ਆਈ ਹੈ ਜਾਂਦੇ ਜਾਂਦੇ। ਇਹ ਅਕਸਰ ਕਿਹਾ ਜਾਂਦਾ ਹੈ ਕਿ ਕਾਲਜ ਦੇ ਪਹਿਲੇ ਸਾਲ ਦੇ ਵਿੱਚ ਅਨੁਸ਼ਾਸਨ ਅਤੇ ਵਿਆਹ ਦੇ ਪਹਿਲੇ ਸਾਲ ਦੇ ਵਿੱਚ ਸੰਯਮ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹਨੇ ਇਹ ਅਪਣਾ ਲਿਆ, ਉਹਦੀ ਪੂਰੀ ਜ਼ਿੰਦਗੀ ਸਫਲ ਹੈ।
ਫਿਰ ਤੋਂ ਹਾਜ਼ਰ ਹੋਵਾਂਗੇ ਕਿਸੇ ਹੋਰ ਮੁੱਦੇ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।